ਲਓ ਬਾਈ ਜੀ, ਪਹੁੰਚ ਗਏ ਆਪਾਂ ਮਾਛੀਵਾੜੇ ਸਾਹਿਬ ਵਾਲੇ ਡੀਲਰਸ਼ਿਪ ਤੇ ਜੀ। ਇੱਧਰ ਚੱਲ ਰਹੀ ਆ ਮਲਚਰ ਦੀ ਸਰਵਿਸ ਚੱਲ ਰਹੀ ਹੈ। ਇਹਦਾ ਬੈਰਿੰਗ ਖਰਾਬ ਆ ਜੀ, ਰੂਲਰ ਰਾਲਰ ਪੱਟਿਆ ਹੋਇਆ। ਹੋਰ ਬਾਈ ਜੀ, ਕੀ ਹਾਲ ਚਾਲ ਆ ਜੀ?
ਵਧੀਆ ਜੀ, ਵਧੀਆ।
ਬਾਈ ਜੀ, ਮੇਰੀ ਗੱਲ ਸੁਣੋ, ਏਜੰਸੀ ਤੁਹਾਡੇ ਹਾਲੈਂਡ ਵਾਲੀ ਪਾਈ ਆ, ਤੁਸੀਂ ਸ਼ਕਤੀਮਾਨ ਦੇ ਵਿੱਚ ਕੀ ਕਰਦੇ ਹੋ ਜੀ?
ਉਹ ਆਪਣੀ ਏਜੰਸੀ ਹੈਗੀ ਹਾਲੈਂਡ ਵਾਲੀ ਜੀ।
ਹਾਲੈਂਡ ਦੀ ਏਜੰਸੀ ਹੈਗੀ ਆ।
ਹਾਂ।
ਲਓ ਬਾਈ ਜੀ, ਕਿਸੇ ਨੂੰ ਵੀ ਹਾਲੈਂਡ ਟਰੈਕਟਰ ਚਾਹੀਦਾ ਹੋਇਆ, ਬਾਈ ਉਹਨਾਂ ਕੋਲ ਏਜੰਸੀ ਆ ਹਾਲੈਂਡ ਦੀ। ਸਾਰੇ ਬਾਈ ਨਾਲ ਕਰ ਲਿਓ ਸੰਪਰਕ। ਰਿਸ਼ਤੇਦਾਰਾਂ ਦੀ ਹੈ?
ਰਿਸ਼ਤੇਦਾਰੀ ਫਤਿਹਗੜ੍ਹ ਸਾਹਿਬ ਏਰੀਏ 'ਚ।
ਫਤਿਹਗੜ੍ਹ ਸਾਹਿਬ ਏਰੀਏ 'ਚ ਆ? ਸੱਚੀ ਗੱਲ ਆ?
ਹਾਂ।
ਬਸ ਠੀਕ ਆ। ਬਾਈ, ਫਤਿਹਗੜ੍ਹ ਸਾਹਿਬ ਏਰੀਏ 'ਚ ਕਿਸੇ ਨੇ ਹਾਲੈਂਡ ਲੈਣਾ ਹੋਇਆ ਤਾਂ ਸਾਡੇ ਨਾਲ ਸੰਪਰਕ ਕਰ ਲਿਓ, ਨੰਬਰ ਆਪਣਾ ਹੈ ਨਾ ਬਈ।
ਹਾਂ।
ਬਸ ਠੀਕ ਆ, ਫਤਿਹਗੜ੍ਹ ਸਾਹਿਬ 'ਚ ਹਾਲੈਂਡ ਦੀ ਏਜੰਸੀ ਹੈਗੀ ਆ ਬਾਈ ਜੀ ਆਪਣੀ, ਜਾਇਜ਼ ਕਰਵਾ ਦੂਗਾ ਬੰਦਾ ਕਹਿ ਕੇ ਬਾਈ, ਸੱਚੀਓ ਹੈਗੀ ਆ ਇਹਨਾਂ ਦੀ ਏਜੰਸੀ ਫਤਿਹਗੜ੍ਹ ਸਾਹਿਬ 'ਚ। ਕਿਸੇ ਨੇ ਲੈਣਾ ਹੋਇਆ ਦੱਸ ਦਿਓ ਬਾਈ ਟਰੈਕਟਰ ਹਾਲੈਂਡ। ਗਿਆਨੀ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਵੀਰ, ਕਿੱਦਾਂ?
ਕੱਲ੍ਹ ਬਾਈ ਗਿਆਨੀ ਬਾਈ ਜੀ, ਪਹਿਲੀ ਵਾਰ ਤੁਸੀਂ ਫੀਲਡ 'ਚ ਗਏ, ਤੁਹਾਡਾ ਕੀ ਐਕਸਪੀਰੀਅੰਸ ਰਿਹਾ ਬਾਈ ਜੀ ਉੱਥੇ?
ਬਾ ਵਧੀਆ ਰਿਹਾ ਵੀਰ।
ਵਧੀਆ ਰਿਹਾ।
ਸੈੱਟ ਕਰਤੀ, ਤੁਸੀਂ ਨਾਲ ਗਏ।
ਬੇਲਰ ਸੈੱਟ ਹੋ ਗਿਆ ਸੀ, ਹੈ ਨਾ?
ਹਾਂਜੀ ਵੀਰ।
ਤੇ ਬਾਈ ਇਹ ਆਪਣੇ ਕੋਲ ਇੱਥੇ ਕੰਮ ਸਿੱਖਦਾ ਸੀ, ਹੁਣੇ ਬਾਈ ਪੂਰਾ ਫੋਰਮੈਨ ਬਣ ਗਿਆ ਬਾਈ ਗਿਆਨੀ। ਕੱਲ੍ਹ ਪਹਿਲੀ ਵਾਰ ਇਹਨੂੰ ਇਕੱਲੇ ਨੂੰ ਭੇਜਿਆ ਤੇ ਪਹਿਲੀ ਵਾਰ ਇਹ ਸਕਸੈਸਫੁਲ ਹੋ ਕੇ ਆਇਆ, ਬੇਲਰ ਚਲਾ ਕੇ ਆਇਆ। ਕਿਉਂ ਵੀ ਗਿਆਨੀ? ਵਧਾਈਆਂ ਬਾਈ ਤੈਨੂੰ, ਮੁਬਾਰਕਾਂ ਬਾਈ ਫਿਰ।
Thank you, thank you.
Thank you ਜੀ। ਤੇ ਆਹ ਹੁਣ ਲਾਹ ਕੇ ਇਹਨੂੰ ਆਪਾਂ ਲੈਣ ਜਾਣਾ ਤੇ ਗੱਡੀ 'ਚ ਡਰਿੱਲ, ਇਹਨੂੰ ਥੱਲੇ ਲਾਵਾਂਗੇ, ਫੇਰ ਇਹਦੇ ਵਿੱਚ ਲੈ ਕੇ ਆਵਾਂਗੇ ਡਰਿੱਲ ਜੀ। ਲਓ ਬਾਈ ਜੀ, ਇੱਧਰ ਵੀਰ ਉਹਨਾਂ ਦੇ ਆਏ ਸੀਗੇ, ਸਿੱਧੂ ਬਾਈ ਉਹਨਾਂ ਦੇ ਫਾਰਮ ਦੇ ਵਿੱਚ, ਤੇ ਬਾਈ ਉਹਨਾਂ ਕੋਲ ਬਾਈ ਰੈੱਡ ਆਲੂ ਲਾ ਰਹੇ ਨੇ। ਆ ਦੇਖੋ, ਦਵਾਈ ਦਵੂਈ ਇਹ ਤੇ ਲੱਗੀ ਹੋਈ ਆ ਤੇ ਰੈੱਡ ਆਲੂ ਲਾ ਰਹੇ ਨੇ ਵਧੀਆ, ਤੇ ਬੀਜ ਵੀ ਘੈਂਟ ਆ ਬਾਈ ਉਹਨਾਂ ਦਾ। ਤੇ ਬਾਈ ਉਹਨਾਂ ਕੋਲ ਬਾਈ ਪਲਾਂਟਰ ਸੀਗਾ ਆਪਣਾ Greme ਦਾ 30 ਇੰਚ ਵਾਲਾ, ਤੇ ਇਹਨਾਂ ਕੋਲ ਹੈਗਾ ਬਾਈ ਜੀ ਇਲੈਕਟ੍ਰੋਨਿਕ ਵਾਈਬ੍ਰੇਟਰ ਵਾਲਾ ਪਲਾਂਟਰ ਆਪਣਾ। ਘੱਟੋ ਘੱਟ ਵੀ 7.5 ਲੱਖ ਰੁਪਏ ਇਸ ਪਲਾਂਟਰ ਦੀ ਰੇਟ ਆ, MRP। ਆ ਦੇਖੋ, ਇਲੈਕਟ੍ਰੋਨਿਕ ਵਾਈਬ੍ਰੇਟਰ ਆ ਇਹਨੂੰ ਲੱਗਿਆ ਹੋਇਆ। ਤੇ ਇਹ ਪਲਾਂਟਰ ਹੁਣ ਆਪਾਂ ਚਲਾਵਾਂਗੇ, ਤੁਸੀਂ ਵੀਡੀਓ 'ਚ ਅੱਗੇ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਦੀ ਇਹਦੀ ਵੱਟ ਦੀ ਕੁਆਲਿਟੀ ਆ ਤੇ ਕਿਵੇਂ ਇਹ ਚੱਲ ਰਿਹਾ। ਅੱਜ ਇਹਨੂੰ ਫੁੱਲ ਚਲਾ ਕੇ ਆਪਾਂ ਓਕੇ ਕਰਕੇ ਜਾਣਾ। ਤੇ ਆਲੂ ਅੱਜ ਬਾਈ ਉਹਨਾਂ ਨੇ ਨਹੀਂ ਲਾਉਣਾ, ਕਿਉਂਕਿ ਉੱਪਰੋਂ ਬੱਦਲ ਬਹੁਤ ਆ ਰਿਹਾ ਤੇ ਬਹੁਤ ਬੱਦਲ ਗਰਜ ਵੀ ਰਿਹਾ ਤੇ ਮੌਸਮ ਦਾ ਕੋਈ ਪਤਾ ਨਹੀਂ। ਇਸ ਕਰਕੇ ਬਾਈ ਉਹਨਾਂ ਨੇ ਅੱਜ ਆਲੂ ਨਹੀਂ ਲਾਉਣਾ। ਅੱਜ ਕੇਵਲ ਆਪਾਂ ਇਕੱਲਾ ਆਪਣਾ ਬਾਈ ਉਹਨਾਂ ਦਾ ਜਿਹੜਾ ਪਲਾਂਟਰ ਆ, ਉਹਦੀ ਸੈਟਿੰਗ ਕਰਕੇ ਜਾਣੀ ਆ, ਕਿਉਂਕਿ ਜਦੋਂ ਆਪਾਂ ਸਰਵਿਸ ਤੋਂ ਬਾਅਦ ਪਲਾਂਟਰ ਚਲਾਉਂਦੇ ਆ, ਉਹਦੀ ਸੈਟਿੰਗ ਤਕਰੀਬਨ ਪਿੱਛੇ ਫਾਲਿਆਂ ਦੀ ਹਿੱਲ ਜਾਂਦੀ ਆ, ਕਿਉਂਕਿ ਇਹਦੇ ਫਾਲੇ ਫੂਲੇ ਨਵੇਂ ਪੈ ਜਾਂਦੇ ਆ। ਜਿਉਂ ਜਿਉਂ ਫਾਲੇ ਘਸੀ ਜਾਂਦੇ ਆ, ਉੱਦਾਂ ਉੱਦਾਂ ਉਹਦੀ ਟਾਪ ਲਿੰਕ ਕਸ ਹੋਈ ਜਾਂਦੀ ਆ। ਜਦੋਂ ਫਾਲੇ ਨਵੇਂ ਪੈ ਗਏ, ਉਹਨਾਂ ਦੀ ਫੇਰ ਟਾਪ ਲਿੰਕ ਉੱਥੇ ਹੀ ਵਾਪਸ ਹੋਣੀ ਆ। ਤੇ ਸਰਵਿਸ ਕਰੀਏ ਟੋਟਲ ਪਲਾਂਟਰ ਦੀ, ਤੇ ਇਹ ਹੁਣ ਆਪਾਂ ਚਲਾਵਾਂਗੇ। ਤੇ ਜਾਥੀ ਬਾਈ ਹੋਣੀ ਆਉਂਦੇ ਆ, ਜਾਥੀ ਆਪਾਂ ਇਹਦੀ ਹੋਰ ਚੈਕਿੰਗ ਕਰ ਲਈਏ ਜੀ।
ਜੀ ਸੈਟਿੰਗ ਕਰਤੀ, ਚਲਾਉਣ ਲੱਗਿਆ ਪਲਾਂਟਰ ਤੇ ਥੱਲੇ ਉੱਤੇ ਚੱਲ ਰਹੀ ਆ ਥੱਲੇ ਮੋਟਰ। ਸਾਡੇ ਵੀਰੇ ਬਾਈ ਹੋਣੀ ਪੁੱਛਦੇ ਸੀਗੇ ਵੀ ਪਾਣੀ ਕਿੰਨੇ ਕੁ ਫੁੱਟ ਤੇ, ਇੱਕ ਵਾਰ ਆਇਆ ਸੀ ਕਮੈਂਟ। ਸਾਡੇ ਬਾਈ ਪਾਣੀ ਏਰੀਏ ਦੇ ਵਿੱਚ, ਸਾਡੇ ਏਰੀਏ 'ਚ ਬਿਲਕੁਲ ਨੇੜੇ ਹੀ ਆ। ਆ ਤੁਸੀਂ ਦੇਖ ਲਓ ਸਾਹਮਣੇ 5 ਦੀ ਮੋਟਰ ਚੱਲ ਰਹੀ ਆ, ਉੱਪਰੇ ਪਈ ਆ। 5 ਦੀ ਮੋਟਰ ਚੱਲ ਰਹੀ ਆ, ਉੱਪਰੇ ਪਈ ਆ ਤੇ ਨਾਲ ਦੇਖ ਲਓ 6 ਦੀ ਨਾਲ ਆ। ਤੇ ਉਹ ਦੇਖੋ ਪਾਣੀ ਪੂਰਾ ਭਰ ਕੇ ਆ ਰਿਹਾ ਜੀ। ਯਾਨੀ ਸਾਡੇ ਪਾਣੀ ਉੱਪਰੇ ਆ ਜੀ ਇੱਧਰ। ਲਓ ਜੀ, ਚਲਾ ਰਹੇ ਆ ਪਲਾਂਟਰ ਤੇ ਆਹ ਇੱਥੋਂ ਸੈਟਿੰਗ ਜਿਹੀ ਕਰੀ ਆ ਕਈ ਵੱਟਾਂ 'ਚ, ਕਿਤੇ ਕਿਤੇ ਮਾੜੀ ਮਾੜੀ ਸੀਗਾ ਨੁਕਸ ਜਿਹਾ ਦੇਖੋ। ਤੇ ਵੱਟ ਦੇਖੋ ਦੀ ਬਾਈ, ਵੱਟ ਦੀ ਕੁਆਲਿਟੀ ਬਹੁਤ ਵਧੀਆ ਪਲਾਂਟਰ ਦੀ। ਚਲੋ ਚਲੋ, ਹੌਲੀ ਚਲੋ।
ਦੇਖੀ ਉਧਰ ਹਾਈ ਨਾ ਪਿਆ ਹੋਵੇ।
ਟਰੈਕਟਰ ਦੂਰ ਲੈ ਕੇ ਜਾਂਦਾ ਬਾਈ। ਟਰੈਕਟਰ ਬਾਈ ਵੱਟ ਦੇ ਨੇੜੇ ਲਾ। ਲਓ ਜੀ, ਮਸ਼ੀਨ ਦੀ ਹੋ ਗਈ ਸੈਟਿੰਗ ਤੇ ਆਲੂ ਦੀ ਸੈਟਿੰਗ ਵੀ ਕਰ ਲਈ। ਤੇ ਆਲੂ ਬਾਈਆਂ ਨੇ ਜਿਹੜੀ ਡੂੰਘਾਈ ਆ ਉਹ ਕਰੀ ਆ 5 ਇੰਚ ਥੱਲੇ ਨੂੰ ਕਰੀ ਆ ਤੇ ਆਲੂ ਤੋਂ ਆਲੂ ਜਿਹੜੀ ਦੂਰੀ ਰੱਖੀ ਆ 6 ਇੰਚ ਰੱਖੀ ਹੋਈ ਆ। ਤੇ ਵੱਟ ਦੇਖੋ ਕਿੰਨੀ ਵਧੀਆ ਬਣਨ ਲੱਗ ਗਈ ਪ੍ਰੋਪਰ। ਤੇ ਹਜੇ ਖੇਤ ਇਹ ਤਿਆਰ ਨਹੀਂ ਹੋਇਆ, ਸਿਰਫ ਉਦਾਂ ਹੀ ਤਵੀਆਂ ਜਿਹੀਆਂ ਮਾਰ ਕੇ ਛੱਡਿਆ ਹੋਇਆ ਵਾ। ਤੇ ਤਾਂ ਵੀ ਖੇਤ ਨਾ ਹੋਣ, ਤਿਆਰ ਹੋਣ ਦੇ ਬਾਵਜੂਦ ਵੀ ਆ ਦੇਖੋ ਵੱਟ ਕਿੰਨੀ ਵਧੀਆ ਬਣਾ ਰਿਹਾ ਸੀ ਪਲਾਂਟਰ। ਕਿੱਦਾਂ ਦਾ ਬਾਈ ਆਪਣਾ ਕੰਮ ਲੱਗਿਆ, ਕਮੈਂਟ ਜ਼ਰੂਰ ਕਰਿਆ ਕਰੋ। ਆ ਦੇਖੋ ਪੂਰੀ ਪ੍ਰੋਪਰ ਵੱਟ ਬਣਦੀ ਹੈ ਜੀ ਐਨ। ਨਾਲੇ ਹਰੇ ਬਸ ਉੱਦਾਂ ਤਵੀਆਂ ਮਾਰ ਕੇ ਛੱਡਿਆ ਹੋਇਆ। ਪੂਰਾ ਪ੍ਰੋਪਰ ਸੈੱਟ ਹੋ ਗਿਆ। ਤੇ ਕੱਲ੍ਹ ਨੂੰ ਬਾਈ ਉਹਨਾਂ ਕੋਲ ਫੇਰ ਆਉਣਾ, ਫੇਰ ਤੁਹਾਨੂੰ ਆਪਾਂ ਡਿਟੇਲ 'ਚ ਚੱਲਦਾ ਦਿਖਾਵਾਂਗੇ, ਕਿਉਂਕਿ ਇਹਦੇ ਬੀਜ ਬੂਜ ਸੈਟਿੰਗ ਤਾਂ ਆਪਾਂ ਕਰਤੀ। ਕੱਲ੍ਹ ਨੂੰ ਇਹ ਪ੍ਰੋਪਰ ਚੱਲਣਾ, ਕੱਲ੍ਹ ਨੂੰ ਸਾਰੇ ਵੀਰਾਂ ਨੇ ਆਹ ਜ਼ਮੀਨ ਤਿਆਰ ਕਰਕੇ ਕੱਲ੍ਹ ਨੂੰ ਆਲੂ ਲਾਉਣੇ ਸ਼ੁਰੂ ਕਰਨੇ। ਲਓ ਜੀ, ਟਰੈਕਟਰ ਦੇ ਚੱਕਰ ਸੈੱਟ ਕਰਨ ਆਏ ਆ। ਬਾਈ ਹੋਣੀ ਕਹਿੰਦੇ ਵੀ ਲੋਡ ਲੈਂਦਾ ਟਰੈਕਟਰ, 50-50 ਡੀ ਆ ਜੀ, 9 ਫੁੱਟਾ rotavator ਆ। ਤੇ ਲੋਡ ਲੈਂਦਾ, ਬਾਕੀ ਜੀ ਟਰੈਕਟਰ ਥੋੜ੍ਹਾ ਜਿਹਾ ਦਬ ਕੇ ਚੱਲਦਾ। ਚਲੋ ਇਹਨੂੰ ਸੈਟਿੰਗ ਕਰਦੇ ਆ, ਨਾਲੇ ਤੁਹਾਨੂੰ ਦੱਸਾਂਗੇ ਵੀ ਕਿਹੜਾ ਮਾਡਲ ਆ ਇਹ 50-50 ਡੀ ਤੇ ਕਿਹੜੀ ਸ਼ਕਤੀਮਾਨ ਦੇ rotavator 'ਚ ਗਰਾਰੀ ਪਾਈ ਆ 9 ਫੁੱਟ 'ਚ। 9 ਫੁੱਟ 2 ਇੰਚ ਇਹ ਅੰਦਰ ਅੰਦਰ ਹੁੰਦਾ, ਊਂ ਤਾਂ 9 ਫੁੱਟ ਤੋਂ ਵੱਧ ਹੁੰਦਾ ਜੀ। ਆਹ ਦੇਖੋ ਜੀ, ਬੰਦ ਹੋ ਗਿਆ ਟਰੈਕਟਰ। ਹੁਣ ਆਪਾਂ ਇਹਦੀ ਸੈਟਿੰਗ ਕਰਾਂਗੇ ਜੀ, ਦੱਸਾਂਗੇ ਵੀ ਤੁਹਾਨੂੰ ਕਿਹੜੀ ਗਰਾਰੀ ਨਾਲ ਇਹ ਸੈੱਟ ਚੱਲਿਆ।
ਲਓ ਜੀ, ਇਹਦੀਆਂ ਦੋ ਸੈਟਿੰਗਾਂ ਹੋਣੇ ਵਾਲੀਆਂ ਸੀਗੀਆਂ, ਇੱਕ ਫੱਟੇ ਦੀ ਸੈਟਿੰਗ ਹੋਣੀ ਸੀ, ਇੱਕ ਚੱਕਰ ਬਾਈ ਇਹਦੇ ਜ਼ਿਆਦਾ ਸੀਗੇ ਤੇ ਟਰੈਕਟਰ ਮਾ ਲੋਡ ਮੰਨਦਾ ਸੀ। 50-50 ਡੀ ਆ ਜੀ ਤੇ 9 ਫੁੱਟਾ rotavator ਆ ਜੀ। ਆ ਦੇਖੋ, ਹੁਣ ਆਰਾਮ ਨਾਲ ਜਾ ਰਿਹਾ ਜੀ ਭੱਜਿਆ। ਦੇਖੋ ਜੀ, ਆਰਾਮ ਨਾਲ ਜਾ ਰਿਹਾ ਟਰੈਕਟਰ ਤੇ ਨਾਲੇ ਦੂਜੀ ਵਾਰ ਵਾਹੀ ਹੋਈ ਆ, ਲਿਫਟ ਪੂਰੀ ਛੱਡੀ ਹੋਈ ਆ ਬਾਈ ਨੇ, ਕਿਉਂਕਿ ਦੂਜੇ ਵਾਰ ਵਾਹੇ ਹੋਏ 'ਚ ਟਰੈਕਟਰ ਲੋਡ ਮੰਨਦਾ ਹੀ ਮੰਨਦਾ ਜੀ। ਫਿਰ ਵੀ ਟਰੈਕਟਰ ਆਰਾਮ। ਪਹਿਲਾਂ ਤਾਂ ਜੀ ਤੁਸੀਂ ਦੇਖਿਆ ਵੀਡੀਓ 'ਚ, ਪਹਿਲੇ ਵਾਲੀ 'ਚ ਥੋੜਾ ਜਿਹਾ ਤੁਰ ਕੇ ਟਰੈਕਟਰ ਰੁਕ ਗਿਆ ਸੀਗਾ ਤੇ ਹੁਣ ਆਰਾਮ ਨਾਲ ਜਾ ਰਿਹਾ ਜੀ। ਲਓ ਬਾਈ ਕਹਿੰਦੇ ਹੁਣ ਮਾੜਾ ਜਿਹਾ ਹਾਰਡ ਵਾਲੀ ਜ਼ਮੀਨ 'ਚ ਚਲਾ ਕੇ ਦੇਖ ਲਈਏ ਵੀ ਕੀ ਕਹਿੰਦਾ। ਇਹ ਆਪਣਾ rotavator ਅੰਦਰ ਅੰਦਰ 9 ਫੁੱਟ 2 ਇੰਚ ਆ ਜੀ, ਉਦਾਂ ਤਾਂ 9 ਫੁੱਟ ਤੋਂ ਵੱਧ ਹੋ ਜਾਂਦਾ ਜੀ। ਚਲੋ। ਲਓ ਜੀ, ਚੱਲ ਰਿਹਾ ਜੀ ਆਰਾਮ ਨਾਲ ਟਰੈਕਟਰ, ਕੋਈ ਪਰਵਾਹ ਨਹੀਂ। ਮਿੱਟੀ ਦੇਖੋ ਪੂਰੀ ਵਧੀਆ ਬਣਦੀ ਆ, ਪਟਾਈ ਦੇਖੋ ਜੀ। ਲਓ ਜੀ, ਇੰਨੀ ਹੱਥ ਜਿੰਨੀ ਪਟਾਈ ਆ, ਪੂਰਾ ਹੱਥ ਚਲੇ ਜਾਂਦਾ ਜੀ ਵਿੱਚ। ਤੇ ਟਰੈਕਟਰ ਚੱਲ ਰਿਹਾ ਜੀ ਪੂਰਾ ਆਰਾਮ ਨਾਲ। ਹੁਣ ਇਹਨੂੰ ਜਿੱਥੇ ਮਰਜ਼ੀ ਚਲਾ ਲਓ ਬਾਈ ਜੀ, ਆਰਾਮ ਨਾਲ ਹੀ ਚੱਲੂਗਾ, ਕਿਉਂਕਿ ਇਹਦੇ ਚੱਕਰ ਸੈੱਟ ਕਰਤੇ ਆਪਾਂ। ਤੇ ਇੱਕ ਜਿਹੜਾ ਟਰੈਕਟਰ ਦਾ, ਇਹਦਾ rotavator ਦਾ ਫੱਟਾ ਸੈੱਟ ਹੋਣੇ ਵਾਲਾ ਸੀ, ਕਿਉਂਕਿ ਫੱਟਾ ਬਾਈ ਉਹਨੇ ਥੱਲੇ ਕਰਕੇ ਪੂਰਾ ਉੱਪਰ ਸਪਰਿੰਗ ਪਾਏ ਸੀ ਤੇ ਉਹ ਉਹਦੇ ਨਾਲ ਕੀ ਹੁੰਦਾ, ਮਿੱਟੀ ਨਹੀਂ ਛੱਡਦਾ rotavator ਮਗਰ ਨੂੰ। ਉਹ ਕਰਾਹੇ ਬਣਿਆ ਹੋਇਆ ਸੀ ਇੱਕ ਕਿਸਮ ਦਾ। ਤੇ ਹੁਣ ਬਿਲਕੁਲ ਸੈੱਟ ਚੱਲਦਾ। ਬਰਮਾ ਪਿੰਡ ਪੈਂਦਾ ਬਾਈ ਉਹਨਾਂ ਦਾ ਸਮਰਾਲੇ ਕੋਲ, ਉੱਥੇ ਸੈੱਟ ਕਰਨ ਆਏ ਸੀ rotavator. ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਬਾਈ ਜੀ, ਕੀ ਹਾਲ ਚਾਲ ਹੈ ਜੀ?
ਬਸ ਵਧੀਆ ਜੀ, ਵਧੀਆ।
ਕੀ ਨਾਮ ਆ ਬਾਈ ਜੀ ਆਪਣਾ?
ਮੇਰਾ ਗਗਨਦੀਪ ਸਿੰਘ ਹੈ ਜੀ।
ਗਗਨਦੀਪ ਸਿੰਘ ਬਾਈ, ਕਿੰਨਾ ਚਿਰ ਹੋ ਗਿਆ rotavator ਲਏ ਨੂੰ?
1 ਸਾਲ ਹੋ ਗਿਆ ਜੀ।
ਸਾਲ ਹੋ ਗਿਆ। ਤੇ rotavator ਚੱਲਦਾ ਕਿਵੇਂ ਆ ਜੀ? ਕੁਆਲਿਟੀ ਕਿੱਦਾਂ ਦੀ ਹੈ rotavator ਦੀ?
ਬਹੁਤ ਵਧੀਆ ਕੁਆਲਿਟੀ ਹੈ ਜੀ।
ਠੀਕ ਆ ਜੀ।
ਹਾਂਜੀ।
ਤੇ ਆ ਥੋੜਾ ਜਿਹਾ ਚੱਕਰ ਦਾ ਯਾਨੀ ਕਿ ਪਿਆ ਸੀਗਾ ਹਨਾ ਜੀ ਫਰਕ?
ਹਾਂਜੀ, ਹਾਂਜੀ, ਹਾਂਜੀ।
ਇਹਦੇ ਨਾਲ ਥੋੜਾ ਜਿਹਾ ਲੋਡ ਮੰਨਦਾ ਸੀਗਾ।
ਹਾਂਜੀ।
ਹੁਣ ਕਿੱਦਾਂ ਚੱਲਦਾ ਟਰੈਕਟਰ ਜੀ?
ਹੁਣ ਨਾਰਮਲ ਚੱਲਦਾ ਜੀ।
ਹੁਣ ਨਾਰਮਲ ਆ?
ਹਾਂਜੀ।
ਵਧੀਆ ਚੱਲਦਾ ਹਨਾ ਜੀ?
ਹਾਂਜੀ, ਹਾਂਜੀ।
ਚਲੋ ਠੀਕ ਆ ਬਾਈ ਜੀ, ਧੰਨਵਾਦ ਜੀ।